ਹਾਂਜੀ ਦੋਸਤੋ, ਆਹ ਨੇ ਸਾਡੇ ਫੋਰਮੈਨ 4x4 ਲਾਉਣ ਵਾਲੇ। ਬਾਈ, ਕਿਸੇ ਟਾਈਮ ਜਿਵੇਂ ਐਸਐਮਐਸਾਂ ਦਾ ਪੈਂਦਾ ਸੀ ਰੌਲਾ ਹਨਾ, ਉਵੇਂ ਹੀ ਪੈ ਰਿਹਾ ਹਨਾ 4x4 ਦਾ।
ਪੂਰਾ ਜ਼ੋਰ ਆ ਵੀਰੇ ਕੰਮ ਦਾ।
ਪੂਰਾ ਜ਼ੋਰ ਆ ਹਨਾ। ਤੇ ਵੈਸੇ ਕਿੰਨੀ ਕੁ ਜ਼ਰੂਰਤ ਹੁੰਦੀ ਹੈ 4x4 ਦੀ ਬਾਈ?
ਇਹ ਤਾਂ ਮੀਂਹ ਤੇ ਡਿਪੈਂਡ ਕਰਦਾ ਬਾਈ, ਜੇ ਮੀਂਹ ਪੈਂਦਾ ਤਾਂ ਲੋੜ ਪੈਂਦੀ ਆ।
ਨਹੀਂ ਤਾਂ ਨਹੀਂ ਕੋਈ ਲੋੜ?
ਨਾ, ਲੋੜ ਨਹੀਂ ਪੈਂਦੀ।
ਬਾਕੀ ਬਾਈ ਆਪਦੀ ਆਪਦੀ ਚੁਆਇਸ ਆ, ਕੋਈ tata ਦਾ ਲਵਾਉਂਦਾ, ਕੋਈ layland ਲਵਾਉਂਦਾ। ਆਪਣਾ ਕੰਮ ਤਾਂ ਪੇਂਟ ਦਾ ਭਰਾਵੋ। ਆਹ ਹੁਣ ਕਰਾਂਗੇ ਪੇਂਟ ਤੇ ਇਹ ਮਸ਼ੀਨ ਜਾਣੀ ਆ ਅੰਮ੍ਰਿਤਸਰ। ਬਾਈ, ਕਿੰਨੇ ਦਿਨ ਹੋ ਗਏ ਇਹਨੂੰ? ਆਹ ਬਾਈ ਦੀ ਮਸ਼ੀਨ ਆ। 3 ਦਿਨ ਹੋ ਗਏ। ਹਿੱਸਾ ਜਿਹੜਾ ਲਾਇਆ, ਤੇਰੇ ਸਾਹਮਣੇ ਖੋਲ੍ਹ ਕੇ ਬੰਨ੍ਹਿਆ ਹਨਾ?
ਬਾਈ, ਇੱਕ ਨੰਬਰ ਕੰਪਲੀਟ ਕੰਮ ਕੀਤਾ, ਇੱਕ ਇੱਕ ਨਟ ਖੋਲ੍ਹ ਕੇ ਕੀਤਾ।
ਇੱਕ ਇੱਕ ਨਟ ਖੋਲ੍ਹ ਕੇ ਕਰਿਆ, ਹਾਂ। ਇੱਕ ਇੱਕ ਨਟ ਖੋਲ੍ਹ ਕੇ ਬਾਈ ਸਾਰਾ ਬੈਰਿੰਗ, ਐਕਸਲ ਸਾਰੇ ਫੇਰ ਬੰਨ੍ਹਿਆ ਜਾਂਦਾ ਹਿੱਸਾ। ਦੇਖੋ, ਆਹ ਪਿਆ ਇੱਕ, ਐਵੇਂ ਖੋਲ੍ਹ ਕੇ ਸਾਰਾ, ਤੇ ਸਾਰੇ ਬੈਰਿੰਗ ਬੂਰਿੰਗ, ਹੱਬਾਂ ਹੱਬਾਂ ਸਾਰੀਆਂ ਖੋਲ੍ਹ ਕੇ ਫੇਰ ਬੰਨ੍ਹਦੇ ਆ ਬਾਈ ਇਹਨਾਂ ਨੂੰ। ਲਓ ਜੀ, ਚੱਲ ਰਹੀ ਆ ਟੈਸਟਿੰਗ। ਫੋਰਮੈਨ ਸਾਹਿਬ ਖੜ੍ਹੇ ਨੇ ਇੱਧਰ।
ਦੂਜਾ ਹਾਈ ਲਾਇਆ ਹੋਇਆ। ਕਟਾਈ ਦੇਖੋ ਤੁਸੀਂ। ਘੁਮਾ ਦੇ, ਘੁਮਾ ਦੇ, ਘੁਮਾ ਦੇ। ਰੇਸ ਨਾ ਦੇ, ਘੁਮਾ ਦੇ। ਰੇਸ ਨਾ ਦੇ, ਰੇਸ ਨਾ ਦੇ। ਇਹ ਸੈਂਟਰ ਐਨ ਸਹੀ ਹੈ ਇਹਦਾ। ਪਿੱਛੋਂ ਜਮਾਂ ਮਸ਼ੀਨ ਉੱਚੀ ਨਹੀਂ ਕਰੀ। ਪੱਧਰ ਖੜ੍ਹੀ ਆ ਨਾ ਮਸ਼ੀਨ। ਕੈਂਚੀ ਦੀ ਆਵਾਜ਼ ਹੈ, ਜਮਾਂ ਕੈਂਚੀ ਦੀ ਆਵਾਜ਼ ਨਹੀਂ।
ਨਿਰਭਰਤਾ ਵਾਲੀ ਨਹੀਂ ਹੈਗੀ।